ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਾਰੇ ਠੀਕ ਠਾਕ ਹੋਵੋਗੇ। ਮੈਂ Jaggi jatt team maldar shada ਤੋਂ, ਤੇ ਆਪਣੀ ਸ਼ਾਰਟ ਮੂਵੀ ਦਾ ਹੋਈ ਜਾਂਦਾ ਗਾ ਸ਼ੂਟ। ਆਪਾਂ ਜਾ ਰਹੇ ਹਾਂਗੇ ਆਪਣੀ ਲੋਕੇਸ਼ਨ ਤੇ। ਤੇ ਪਹਿਲਾਂ ਮੈਂ ਸਵੇਰੇ ਆਰਟਿਸਟਾਂ ਨੂੰ ਛੱਡ ਗਿਆ ਸੀਗਾ, ਧੁੰਦ ਬਹੁਤ ਸੀਗੀ ਅੱਜ, ਤੇ ਇੱਕ ਦੋ ਕੰਮ ਸੀਗੇ ਪਿੰਡ ਦੇ, ਤੇ ਉਹ ਕੰਮ ਕਰਕੇ ਤੇ ਅਗਲੇ ਜਿਹੜਾ ਉਹ ਸ਼ੂਟ ਕਰਨਗੇ ਉਹਦੀ ਆਪਾਂ ਲੋਕੇਸ਼ਨ ਸੈੱਟ ਕਰਕੇ ਆਏਂਗੇ ਅੱਗੇ। ਪਿੰਡ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਹੈ। ਅੱਜ ਚੱਲ ਰਿਹਾ ਹੈਗਾ ਨੰਦ ਦਾ ਐਪੀਸੋਡ, ਨੰਦ ਮੂਵੀ ਦਾ ਐਪੀਸੋਡ ਆ। ਆਪਾਂ ਦਿਖਾਉਣਾਂਗੇ ਤੁਹਾਨੂੰ ਅੱਗੇ ਲੋਕੇਸ਼ਨ ਤੇ ਜਾ ਕੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਆਪਣੀ ਲੋਕੇਸ਼ਨ ਤੇ। ਗੱਡੀਆਂ ਖੜੀਆਂ ਨੇ, ਮੈਨੂੰ ਲੱਗਦਾ ਅੱਧੇ ਕੁ ਬੰਦੇ ਗਏ ਹੋਏ ਹੈਗੇ ਸ਼ੂਟ ਕਰਨ, ਦੂਜੇ ਖੇਤ ਦਾ ਹੋਣਾ ਸ਼ੂਟ। ਬੋਬੀ ਵੀ ਆ ਗਿਆ ਅੱਜ, ਬਿੰਦਰ ਬਾਈ ਨਾਲ ਬੋਬੀ ਖੜਾ। ਇਧਰੋਂ ਧੁੱਪ ਵੀ ਨਿਕਲੀ, ਤੇ ਆਪਾਂ ਦੇਖਦੇ ਆਂਗੇ ਕੀ ਬਣਦਾ ਅੱਗੇ ਚੱਲ ਜਾ ਕੇ। ਤੇ ਬਿੰਦਰ ਬਾਈ ਨਾਲ ਅੱਜ ਬੋਬੀ ਆ, ਤੇ ਆਪਦੀ ਡਿਊਟੀ ਤੇ ਖੜੇ ਨੇਗੇ ਭਾਈ ਬੰਦੇ ਸਾਡੇ। ਹਾਂ ਵੀ ਬਿੰਦਰ ਬਾਈ, ਕਿੱਦਾਂ, ਠੀਕ ਹੋ? ਲੈ ਬਾਈ ਬੰਦੇ ਸਾਡੇ। ਅੱਛਾ ਹਾਂ, ਉਹ ਮੈਂ ਫੁੱਲ ਵਾਲੀ ਸ਼ਰਟ ਦੇਖ ਲਈ। ਹੋਰ ਜੀ ਠੀਕ ਹੈ ਜੀ। ਤੇ ਬਾਕੀ ਮਿਲਦੇ ਆਂਗੇ ਅਸੀਂ ਅੱਗੇ। ਹਾਂਜੀ ਬਾਈ, ਆਪਾਂ ਲੈ ਆਏ ਰੋਟੀ ਤੇ
ਬਣ ਗਈ ਕਲਾਸ ਅੱਜ।
ਰੋਟੀ ਲੈ ਆਏ। ਇੱਧਰ ਸਾਡੇ ਮੈਡਮ
ਪਹਿਲੀ ਵਾਰ ਮੂਲੀਆਂ ਦੀ ਸਬਜ਼ੀ ਬਣਾਈ ਆ ਮੈਂ।
ਕੀ ਬਣਾ ਰਹੇ ਹੋਗੇ?
ਮੂਲੀ ਦੀ ਸਬਜ਼ੀ।
ਮੂਲੀ? ਮੂਲੀ, ਮੂਲੀ ਦੀ ਸਬਜ਼ੀ।
ਖਸਬੂ ਆਉਂਦੀ ਹੈ ਕਿ ਬੀਬੀ ਜੀ?
ਲਓ ਬਈ, ਸਾਡੇ ਦੋਸਾਂਝ ਮੈਮ ਨੇ ਬਣਾਤੀ ਮੂਲੀਆਂ ਦੀ ਸਬਜ਼ੀ। ਹਾਂਜੀ ਮੈਮ।
ਹਾਂਜੀ, ਮੈਂ ਵਿੱਚ ਥੋੜਾ ਹਿੱਸਾ ਮੂਲੀ ਦੀ ਸਬਜ਼ੀ 'ਚ ਦਿੱਤਾ ਹੈਗਾ।
ਤੁਸੀਂ ਨੇ ਪਾਇਆ ਹਿੱਸਾ?
ਬਾਕੀ ਚਾਹ ਬਣਾਈ ਹੈ।
ਠੀਕ ਹੈ, ਚਲੋ।
ਚਾਹ ਪੀ ਕੇ ਦੱਸ ਦੇ ਕੇ।
ਹਾਂ, ਚਾਹ ਵੀ ਬਣੀ ਪਈ ਆ ਇੱਧਰ।
ਖਾ ਕੇ ਅਸੀਂ ਵੀ ਹਿੱਸਾ ਪਾਵਾਂਗੇ।
ਭੋਲਾ ਮੇਰਾ ਯਾਰ, ਆ ਜਾ ਭੋਲਿਆ, ਤੇਰਾ ਕਾਜ ਹਿੱਸਾ ਪਿਆ ਮਾੜਾ ਮੋਟਾ।
ਖਾਣ 'ਚ ਹਿੱਸਾ ਪਾਵਾਂਗੇ ਵੀਰੇ।
ਹਾਂ, ਫਿਰ ਆਪਾਂ ਦਾਂਗੇ ਸਵਾਦ।
ਕਰ ਲਈ ਚਲੋ ਬਸ ਉੱਥੇ।
ਠੀਕ ਹੈ, ਹਰਮਨ ਆ ਗਿਆ ਕੰਮੀ ਵਾਲਾ, ਹੈਪੀ ਸਿੰਘ। ਠੀਕ ਹੈ, ਆਪਾਂ ਦਿਖਾਉਣਗੇ ਸੰਗਤ ਰੋਟੀ ਖਾਂਦੀ।
ਬਣ ਗਈ ਸਬਜ਼ੀ।
ਓਕੇ, ਸੰਗਤ ਲੱਗੀ ਬਈ ਪ੍ਰਸ਼ਾਦਾ ਛਕਣ। ਸੁੱਖ ਠੀਕ ਹੈ।
ਕਿਉਂ, ਕਿਵੇਂ ਆ? ਚੜ੍ਹਦੀ ਕਲਾ।
ਕਿਵੇਂ ਆ ਸਬਜ਼ੀ ਦਾ ਟੇਸਟ?
ਆਨੰਦ।
ਵਧੀਆ। ਹਾਂਜੀ ਹਾਂਜੀ ਸਰ, ਕਿਵੇਂ ਆ ਸਬਜ਼ੀ ਦਾ ਟੇਸਟ ਜੀ? ਪੂਰਾ ਵਧੀਆ। ਹਾਂਜੀ ਮੈਡਮ ਜੀ।
ਬਹੁਤ ਵਧੀਆ, ਮੈਂ ਮੂਲੀਆਂ ਦੀ ਸਬਜ਼ੀ ਪਹਿਲੀ ਵਾਰ ਖਾਧੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇੱਧਰ ਬਿੰਦਰ ਬਾਈ ਨੇ ਤਾਂ ਮੱਖਣੀ ਨਾਲ ਹੀ ਰੱਖਦਾ ਹੈਗਾ। ਮੱਖਣੀ ਹੈ ਕਿ ਦਹੀਂ ਹੈ? ਐ ਬਾਈ ਦੋਨੇ ਚੀਜ਼ਾਂ ਨੇ, ਦਹੀਂ ਤੇ ਮੱਖਣੀ। ਠੀਕ ਹੈ। ਅੱਜ ਲੰਗਰ ਕਮੇਟੀ ਚ ਹੈਗਾ ਸਾਡਾ ਕੀੜੂ ਤੋਤੀ। ਤੋਤੀ ਨੇ ਮੱਖਣੀ ਧਰਖੀ ਆ, ਹੰਸੇ ਨੇ ਬਈ ਮੱਖਣੀ ਧਰਖੀ ਆ। ਭੋਲੇ ਤੇਰੇ ਲਵੇ ਹੈਗਾ ਕੁਛ?
ਬਾਅਦ ਚ ਕਰਾਂਗੇ, ਖਾਣ ਤੋਂ ਬਾਅਦ।
ਅੱਛਾ, ਖਾਣ ਤੋਂ ਬਾਅਦ, ਠੀਕ ਆ ਬਾਈ। ਬੋਵੀ ਅੱਜ ਤੂੰ ਨਹੀਂ ਖਾ ਰਿਹਾ ਲੰਗਰ ਚ? ਠੀਕ ਆ, ਚੱਲ ਬਾਈ। ਲੈ ਬਾਈ, ਹੁਣ ਆਪਣੀ ਵਾਰੀ ਹੈਗੀ ਰੋਟੀ ਖਾਣ ਦੀ, ਮਿਲਦੇ ਆ ਰੋਟੀ ਤੋਂ ਬਾਅਦ। ਜੀ ਦਿਖਾਉਣੇ ਕਿ ਤੁਹਾਨੂੰ ਚੱਲਦਾ ਸ਼ੂਟ ਆਪਾਂ, ਚੱਲ ਰਿਹਾ ਹੈਗਾ ਸ਼ੂਟ ਆਪਣਾ,
ਇਹ ਤੇਰੇ ਮਗਰ ਤੈਨੂੰ ਸਾਈਕਲ ਲੈ ਕੇ ਓਏ ਕਿੱਧਰ ਜਾਂਦੀ ਓਏ?
ਚੱਲ ਰਿਹਾ, ਰੌਲਾ ਗੋਲਾ ਹੋ ਰਿਹਾ ਹੈਗਾ। ਕਿੱਧਰ ਜਾਂਦੀ ਓਏ? ਕਿਹਦੇ ਪੈ ਗਈ ਚਪੇੜ? ਚਪੇੜ ਕਿਹਦੀ ਪੈ ਗਈ? ਹਰਮਨ ਦੇ। ਲਓ ਜੀ, ਚੱਲ ਰਿਹਾ ਹੈਗਾ ਆਪਣਾ ਰੰਗਾ ਰੰਗ ਪ੍ਰੋਗਰਾਮ। ਮਿਲਦੇ ਆਂਗੇ ਅਗਲੀ ਵੀਡੀਓ 'ਚ। ਹਾਂਜੀ ਦੋਸਤੋ, ਹੁਣ ਆਏ ਆਂਗੇ ਆਪਾਂ ਦੂਜੀ ਲੋਕੇਸ਼ਨ ਤੇ, ਨਹਿਰ ਦੇ ਕੰਢੇ ਕੰਢੇ ਤੇ। ਆ ਪਿੱਛੇ ਨਹਿਰ ਦੇਖ ਰਹੇ ਹੋ ਤੁਸੀਂ। ਇੱਥੇ ਮੰਨ ਲਾ ਜਿੱਦਾਂ ਹਾਸੇ ਹੋਰਾਂ ਦੇ ਰੋਲ ਆਉਂਦੇ ਹੈਗੇ, ਜਿਵੇਂ ਨਸ਼ੇੜੀ ਬਣੇ ਹੋਏ ਹੈਗੇ ਉਹ, ਜਿੱਦਾਂ ਕੈਪਸੂਲ ਖਾਂਦੇ ਆ ਜਾਂ ਸਿਗਰਟਾਂ ਪੀਂਦੇ ਹੈਗੇ। ਜਿਹੜੇ ਨਸ਼ੇੜੀ ਹੁੰਦੇ ਨੇ ਉਹਨਾਂ ਕੋਲੇ ਕੋਈ ਪੱਕਾ ਥਾਂ ਤਾਂ ਹੁੰਦਾ ਨਹੀਂ ਬੈਠਣ ਨੂੰ, ਹਨਾ। ਕਦੇ ਉਹ ਕਿਤੇ ਜਾਂਦੇ ਆ, ਕਦੇ ਕਿਤੇ ਜਾਂਦੇ ਆ। ਤੇ ਵਿੱਚ ਮੈਨੂੰ ਕਈ ਮਿੱਤਰਾਂ ਦੇ ਮੈਸੇਜ ਆਉਂਦੇ ਆ ਵੀ ਤੁਸੀਂ ਨਸ਼ੇ ਨੂੰ ਪ੍ਰਮੋਟ ਕਰਦੇ ਹੋ। ਵੀਰੇ, ਅਸੀਂ ਨਸ਼ੇ ਨੂੰ ਪੂਰਾ ਪ੍ਰਮੋਟ ਨਹੀਂ ਕਰਦੇ ਹੈਗੇ। ਜਿਹੜੇ ਨਸ਼ੇ 'ਤੇ ਆਪਾਂ ਗੱਲਬਾਤ ਕਰਕੇ ਆਪਾਂ ਉਹਦੇ ਵਿੱਚ ਇੱਕ ਮੈਸੇਜ ਵੀ ਬਹੁਤ ਵੱਡਾ ਹੁੰਦਾ ਗਾ। ਜੇ ਨਸ਼ੇ ਬਾਰੇ ਆਪਾਂ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਮੈਸੇਜ ਵੀ ਬਹੁਤ ਵੱਡਾ ਹੁੰਦਾ ਗਾ, ਸੁਧਾਰ ਕਿਵੇਂ ਹੋਊਗਾ। ਜੇ ਆਪਾਂ ਇਹਨਾਂ ਨੂੰ ਦਿਖਾਵਾਂਗੇ ਨਹੀਂ ਤਾਂ ਪਤਾ ਵੀ ਕਿਵੇਂ ਲੱਗੂਗਾ, ਹਨਾ। ਤੇ ਨੰਬਰ 2, ਆਪਾਂ ਜਿੱਦਾਂ ਇਹ ਕੋਈ ਕੈਪਸੂਲ ਖਾਂਦੇ ਹੈਗੇ ਜਾਂ ਸਿਗਰਟਾਂ ਪੀਂਦੇ ਆ, ਕੈਪਸੂਲ ਜਿੱਦਾਂ ਕੋਈ ਤੇਜ਼ਾਬ ਵਾਲਾ ਹੁੰਦਾ, ਉਹ ਚੀਜ਼ਾਂ ਹੁੰਦੀਆਂ ਨੇਗੀਆਂ। ਜਿੱਦਾਂ ਸਿਗਰਟਾਂ ਹੁੰਦੀਆਂ ਨੇਗੀਆਂ, ਉਹ ਹੁੰਦੀਆਂ ਨੇਗੀਆਂ ਆਪਣੀਆਂ ਹਰਬਲ ਦੀਆਂ। ਉਹ ਚੀਜ਼ਾਂ ਆਪਾਂ ਹਰਬਲ ਦੀਆਂ ਲਿਆ ਕੇ ਉਹ ਮਿਲਦੀਆਂ ਨੇਗੀਆਂ, ਆਪਣੇ ਇੱਕ ਐਪ ਜਿਹੀ ਆਉਂਦੀ ਉਹ ਤੋਂ ਮਿਲ ਜਾਂਦੀਆਂ ਨੇਗੀਆਂ ਹਰਬਲ ਦੀਆਂ। ਅਤੇ ਉਹ ਤੋਂ ਬਾਅਦ ਮੰਨ ਲਾ ਉਹ ਪੀ ਦੀਆਂ ਨੇ ਇਹਨਾਂ ਨੇ, ਉਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ, ਕੁਛ ਨਹੀਂ ਹੈਗਾ। ਅਤੇ ਬਾਕੀ ਤੁਹਾਨੂੰ ਦਿਖਾਉਣੇ ਹੈਗੇ, ਆਹ ਬੈਠੇ ਨੇਗੇ ਬੰਦੇ ਨਸ਼ੇੜੀ, ਜਿਨ੍ਹਾਂ ਨੂੰ ਨਸ਼ੇੜੀ ਕਹਿੰਦੇ ਆ, ਨਸ਼ੇੜੀਆਂ ਦੀ ਟੋਲੀ ਆ ਬੈਠੀ ਆ।
ਫੋਨ ਖਪਾਉਣਾ ਬਾਈ।
ਮੇਨ ਇਹਨਾਂ ਦਾ ਹਾਸਾ, ਮੇਨ ਬੰਦਾ ਹੈਗਾ ਇਹਨਾਂ ਦਾ ਹਾਸਾ, ਠੀਕ ਹੈ। ਬਾਕੀ ਦਿਖਾਉਣਾ ਤੁਹਾਨੂੰ ਅੱਗੇ ਵੀਡੀਓ 'ਚ।
ਖਾਈਏ ਐ ਲੱਗਦਾ ਹੁੰਦਾ।
ਕਿਵੇਂ ਲੱਗਦਾ ਹੈ? ਦੇਖੀ ਮੂੰਹ ਟੱਟ ਕੇ ਦੱਸ ਕਿਵੇਂ ਆ। ਆਓ ਘਰ ਜਾ ਵੀਰੇ, ਸਾਲਾ ਬਚੂਗਾ। ਓਏ ਪੜਾਕਾ ਦੇ ਓਏ ਕੀ ਹੋਊਗਾ? ਆਹਾ, ਲੈ ਆ ਮਿਸਕੀ ਘੁਮਾ ਦੇ ਮੜੀ।
ਐ ਲੱਗਦਾ ਹੁੰਦਾ ਹੈ।
ਹਾਂਜੀ ਦੋਸਤੋ, ਸ਼ੂਟ ਆਪਣਾ ਲਾਸਟ ਪੜਾਅ ਤੇ ਪਹੁੰਚ ਗਿਆ ਤੇ ਸੁੱਖੀ ਦੀ ਵੇਟ ਕਰ ਰਹੇ ਨੇ ਸਾਰੇ ਬੰਦੇ। ਸੁੱਖੀ ਫਿਰਦਾ ਸਾਈਡ ਤੇ। ਹਾਂ ਸੁੱਖੀ, ਹਾਂ ਤੈਨੂੰ ਬੁਲਾ ਰਹੇ ਨੇ ਭਾਈ। ਤੇ ਸ਼ੂਟ ਹੋ ਗਿਆ ਸਮਾਪਤ ਆਪਣਾ, ਓਕੇ। ਤੇ ਦੇਖਦੇ ਆਂਗੇ ਅੱਗੇ। ਓਕੇ, ਮਿਲਦੇ ਆਂ ਅਗਲੀ ਵੀਡੀਓ ਚ ਮਿੱਤਰੋ, ਅਗਲੀ ਵੀਡੀਓ ਚ। ਹਾਂਜੀ ਬਾਈ, ਚੱਲੇ ਆ ਹੁਣ ਸਾਰੇ ਆਪੋ ਆਪਣੇ ਘਰਾਂ ਨੂੰ ਤੇ ਸਾਡੇ ਖੜੇ ਆ ਦਸਾਂਝ ਮੈਮ। ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਉਧਰ ਵੀ ਬਲੌਗ ਬਣ ਰਿਹਾ।
ਵਲੌਗੋ ਵਲੌਗ ਹੋਇਆ ਕੰਮ।
ਇੱਥੇ ਸਾਰਿਆਂ ਨੇ ਸਾਰ ਪਿੜ ਗਏ
ਹਾਂ ਬਈ।
ਕਰ ਦੇਣਾ ਚਾਹੀਦਾ
ਬਲੌਗ ਤੇ ਬਲੌਗ, ਜੱਗੀ ਬਲੌਗ ਤੇ ਸਾਹਮਣੇ ਆ ਤੇ ਦਸਾਂਝ ਬਲੌਗ ਤੇ ਸਾਡੇ ਹੀਰ ਬਲੌਗ ਨੇ ਲੁਕੋਤਾ ਤੇ ਉਧਰ ਪੂਰਾ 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 ਜੱਕਾ ਜੋੜਾ ਹੈ।
ਹੈਂ। ਹਾਂ ਬਈ। ਹਾਂਜੀ ਦੋਸਤੋ, ਆਪਾਂ ਚੱਲੇ
ITI ਚੌਂਕ ਸੁਨਾਮ।
ਬੱਸ Bus stand.
Bus stand ਜਾਵਾਂਗੇ, ਫਿਰ ਆਪਣੇ ਆਪਣੇ ਟਿਕਾਣਿਆਂ ਤੇ ਜਾਵਾਂਗੇ। ਸਾਨੂੰ ਛੱਡਣ ਲਿਆਉਣ ਦੀ ਜ਼ਿੰਮੇਵਾਰੀ Jaggi jatt.
ਹਾਂਜੀ। ਹਾਂਜੀ।
ਤੇ ਬਹੁਤ ਪਿਆਰਾ ਬੱਚਾ ਸਾਡਾ, ਤੇ ਪੇਜ ਨੂੰ ਕਰ ਲਓ ਫੋਲੋ। YouTube ਤੇ ਵੀ ਪਾਉਣਾ ਕਿ ਨਹੀਂ?
ਹਾਂਜੀ ਹਾਂ, YouTube ਤੇ।
YouTube ਤੇ ਵੀ Jaggi jatt ਹੀ ਹੈ, ਸਬਸਕ੍ਰਾਈਬ ਕਰ ਲਿਓ।
Jaggi jatt team maldar shada।
ਹਾਂ, Jaggi jatt ਮਾਲਦਾਰ।
ਤੇ ਨਾਲ ਸਾਡੇ ਸਰਤਾਜ।
ਉਹ ਮਹਾਰਾਜ, ਮੇਰਾ ਨਾਮ ਲਿਆ ਤੁਸੀਂ ਯਾਰ, ਸ਼ੁਕਰ ਆ ਮੇਰੇ ਬਲੌਗ 'ਚ ਕੋਈ ਨਾਮ ਹੀ ਲੈਂਦਾ।
ਹਾਂਜੀ।
ਤੁਸੀਂ ਪਹਿਲੀ ਵਾਰ ਲਿਆ, ਕੀ ਬਾਤ, ਆਈ ਲਵ you ਆ।
ਸਰਤਾਜ। ਹਾਂ।
ਚੱਲ ਤੇਰਾ ਰੀਅਲ
ਤੇ ਨਾਲ ਹੀਰ ਤੇ ਨਾਲ ਇੰਦਰ ਬਾਈ, ਇੱਧਰ ਸਾਡੇ ਐਡੀਟਰ ਇੰਦਰ ਬਾਈ ਤੇ ਸਾਡੇ Dosanjh ma'am.
ਮੇਰੀ ਮਾਂ।
Thank you.
ਠੀਕ ਹੈ ਜੀ।
ਹਰ ਬਲੌਗ ਦਾ ਹਿੱਸਾ ਬਣਾਉਣ ਲਈ ਪਹਿਲਾਂ ਤਾਂ thank you.
ਹਾਂਜੀ ਹਾਂਜੀ।
ਬਹੁਤ ਪਿਆਰ ਕਰਦੇ ਹੋ ਤੁਸੀਂ ਸਾਡੀ ਸਾਰੀ ਟੀਮ ਨੂੰ, ਔਰ ਸਾਡੀਆਂ ਤਿੰਨੇ ਵੈਬ ਸੀਰੀਜ਼ ਮਾਲਦਾਰ ਛੜਾ, ਲੁੱਚਾ ਬੜਾ ਤੇ ਨੰਦ, ਉਹਨੂੰ ਵੀ ਬੜਾ ਤੁਸੀਂ ਪਿਆਰ ਦਿੰਦੇ ਹੋ। ਆਪਣਾ ਪਿਆਰ ਸਤਿਕਾਰ ਏਦਾਂ ਬਣਾਈ ਰੱਖਿਓ, ਸੋਹਣੇ ਸੋਹਣੇ ਕਰਿਆ ਕਰੋ ਕਮੈਂਟ, ਅਸੀਂ ਤੁਹਾਡਾ ਤਾਂ ਜੋ ਹੋਰ ਮਨੋਰੰਜਨ ਕਰ ਸਕੀਏ।
ਹਾਂ, ਠੀਕ ਹੈ ਜੀ, ਫਿਰ ਮਿਲਦੇ ਆਂਗੇ ਆਪਾਂ ਅੱਗੇ।
ਠੀਕ ਹੈ, ਚੰਗਾ ਜੀ, ਚੰਗਾ।
ਸੈਚਰਡੇ ਲੁੱਚੇ ਬੜੇ ਦੇ ਸੈੱਟ ਤੇ।
ਉਹ ਚੰਗਾ। ਓਏ ਭਾਈ ਬੱਸ ਕਰੋ।
ਹਾਂ, ਓਕੇ।